ਜਦੋਂ ਥੋੜ੍ਹੇ ਜਿਹੇ ਦੁੱਖ ਆ ਜਾਣ, ਫਿਰ ਸਾਡੀ ਸ਼ਰਧਾ ਟੁੱਟ ਜਾਂਦੀ ਹੈ। ਫਿਰ ਕਈ ਵਾਰੀ ਆਪਾਂ ਇੱਕ ਦਰ ਛੱਡਦੇ ਹਾਂ, ਹੋਰ ਦਰ ਲੱਭਦੇ ਹਾਂ। ਮਨੁੱਖ ਨੂੰ ਸਮਝਾਉਣ ਦੇ ਲਈ ਕਈ ਚੀਜ਼ਾਂ ਸੰਸਾਰ ਦੇ ਅੰਦਰ ਪ੍ਰਗਟ ਕੀਤੀਆਂ। ਤੁਸੀਂ ਸੁਣਿਆ ਕਈ ਵਾਰ ਸੇਠ ਦੁਨੀ ਚੰਦ ਪੱਟੀ ਦੇ ਰਹਿਣ ਵਾਲਾ, ਉਹਦੇ 7 ਲੜਕੀਆਂ ਹੋਈਆਂ ਤੇ 6 ਲੜਕੀਆਂ ਪਹਿਲਾਂ ਹੋਈਆਂ, ਬੜੀਆਂ ਬੇਨਤੀਆਂ ਕੀਤੀਆਂ, ਜੱਗ ਕੀਤੇ, ਪਰ ਉਹਨਾਂ ਦੇ ਜ਼ਰੀਏ ਪ੍ਰਮਾਤਮਾ ਨੇ ਖੇਡ ਕੋਈ ਹੋਰ ਵਰਤਾਉਣੀ ਹੁੰਦੀ ਹੈ, ਪਰ ਸਾਨੂੰ ਪਤਾ ਨਹੀਂ ਹੁੰਦਾ ਵੀ ਇਹ ਕਿਉਂ ਹੋ ਰਿਹਾ। ਲੇਕਿਨ ਜਦੋਂ ਹੁਣ ਸੇਠ ਦੁਨੀ ਚੰਦ ਦੇ ਸੱਤਵੀਂ ਵੀ ਲੜਕੀ ਹੋਈ ਤਾਂ ਇਹਦੀ ਸ਼ਰਧਾ ਟੁੱਟ ਗਈ, ਇਹ ਰੱਬ ਦੀ ਹੋਂਦ ਤੋਂ ਮੁਨਕਰ ਹੋ ਗਿਆ ਤੇ ਇਹਦੇ ਅੰਦਰ ਮਾਣ ਵੀ ਆ ਗਿਆ ਕਿ ਮੈਂ ਬੜਾ ਵੱਡਾ ਧਨੀ ਆਦਮੀ ਹਾਂ ਕਿ ਕੋਈ ਨਹੀਂ ਪਾਲ ਸਕਦਾ, ਮੈਂ ਤਾਂ 7 ਲੜਕੀਆਂ ਨੂੰ ਪਾਲ ਰਿਹਾ ਹਾਂ। ਇਹਦੇ ਅੰਦਰ ਮਾਣ ਆ ਗਿਆ। ਤੇ ਸਭ ਤੋਂ ਛੋਟੀ ਜਿਹੜੀ ਲੜਕੀ ਸੀ, ਜਿਹਦਾ ਨਾਮ ਰਜਨੀ ਸੀ, ਉਹ ਕੁਝ ਸਮਾਂ ਆਪਣੇ ਨਾਨਕੇ ਘਰ ਰਹੀ ਤੇ ਨਾਨਕੇ ਪਰਿਵਾਰ ਸੀ ਜਿਹੜਾ ਉਹ ਗੁਰੂ ਨਾਨਕ ਦੇ ਦਰ ਘਰ ਨਾਲ ਜੁੜਿਆ ਹੋਇਆ ਸੀ, ਭਾਵ ਧਾਰਮਿਕ ਬਿਰਤੀ ਦਾ ਸੀ, ਰੱਬ ਤੇ ਭਰੋਸਾ ਰੱਖਣ ਵਾਲਾ ਸੀ। ਹੁਣ ਰਜਨੀ ਉੱਥੇ ਰਹਿੰਦੀ ਸੀ, ਇਹਨੂੰ ਵੀ ਜਿਹੜੇ ਸੰਸਕਾਰ ਸੀ ਉਹੋ ਜਿਹੇ ਮਿਲ ਗਏ। ਜਿਹੋ ਜਿਹੇ ਪਰਿਵਾਰ ਵਿੱਚ ਜਿਹੋ ਦਾ ਮਾਹੌਲ ਹੈ, ਉਹੋ ਜਿਹੇ ਸੰਸਕਾਰ ਮਿਲਦੇ ਆ ਬੱਚਿਆਂ ਨੂੰ। ਤੇ ਜਦੋਂ ਇੱਕ ਦਿਨ ਇਹ ਪੱਟੀ ਗਈ ਆਪਣੇ ਪਿੰਡ, ਪੱਟੀ ਦੇ ਰਹਿਣ ਵਾਲਾ ਸੀ ਸੇਠ ਦੁਨੀ ਚੰਦ, ਗਈ ਤੇ ਇੱਕ ਦਿਨ ਪੁੱਛਣ ਲੱਗਾ ਸੇਠ ਦੁਨੀ ਚੰਦ ਆਪਣੀਆਂ ਬੇਟੀਆਂ ਨੂੰ ਕਿ ਐ ਬੇਟਾ, ਮੈਂ ਤੁਹਾਨੂੰ ਪਾਲ ਰਿਹਾ ਹਾਂ ਤੇ ਤੁਹਾਨੂੰ ਲਿਆ ਕੇ ਖਵਾਉਣਾ ਹਾਂ, ਤੇ ਤੁਸੀਂ ਮੇਰਾ ਦਿੱਤਾ ਹੀ ਖਾਂਦੀਆਂ ਹੋ, ਤੇ ਦੱਸੋ ਵੀ ਇਹ ਤੁਹਾਨੂੰ ਪ੍ਰਵਾਨ ਹੈ? ਤੁਸੀਂ ਕਿਹਦਾ ਦਿੱਤਾ ਖਾ ਰਹੀਆਂ ਹੋ? ਹੁਣ ਵਾਰੀ-ਵਾਰੀ ਜਦੋਂ ਪੁੱਛਿਆ, ਪਹਿਲੀ ਲੜਕੀ ਨੂੰ ਪੁੱਛਿਆ, ਪਿਤਾ ਜੀ ਤੇਰਾ ਦਿੱਤਾ ਖਾਂਦੇ ਹਾਂ ਅਸੀਂ।
ਫਿਰ ਦੂਜੀ ਲੜਕੀ ਨੂੰ ਪੁੱਛਿਆ, ਤੀਜੀ ਨੂੰ, ਫਿਰ ਚੌਥੀ ਨੂੰ, ਫਿਰ ਪੰਜਵੀਂ ਨੂੰ, ਫਿਰ ਛੇਵੀਂ ਨੂੰ। ਪਿਤਾ ਜੀ, ਤੁਹਾਡਾ ਦਿੱਤਾ ਖਾਂਦੇ ਆ। ਤੇ ਹੁਣ ਸੱਤਵੀਂ ਸੀ ਜਿਹੜੀ ਰਜਨੀ, ਜਦੋਂ ਉਹਨੂੰ ਪੁੱਛਿਆ, ਉਹਨੂੰ ਗਿਆਨ ਸੀ ਅੰਦਰੋਂ, ਉਹ ਕਹਿੰਦੀ ਪਿਤਾ ਜੀ ਗੱਲ ਇਹ ਆ, ਜਿਹੜੇ ਮਾਤਾ ਪਿਤਾ ਹੁੰਦੇ ਆ ਨਾ, ਉਹਨੇ ਸੁਣਿਆ ਸੀ, ਜਿਹੜੇ ਮਾਤਾ ਪਿਤਾ ਹੁੰਦੇ ਆ ਇਹ ਜਰੀਆ ਨੇ ਸਾਨੂੰ ਜਨਮ ਦਿੰਦੇ। ਪਾਲ ਤੁਹਾਨੂੰ ਵੀ ਅਕਾਲ ਪੁਰਖ ਵਾਹਿਗੁਰੂ ਰਿਹਾ ਤੇ ਸਾਨੂੰ ਵੀ ਅਕਾਲ ਪੁਰਖ ਵਾਹਿਗੁਰੂ ਹੀ ਪਾਲ ਰਿਹਾ, ਉਹੀ ਆਪਾਂ ਨੂੰ ਸਾਰਿਆਂ ਨੂੰ ਰੋਜੀ ਦੇ ਰਿਹਾ। ਇਹ ਭੁਲੇਖਾ ਸਾਡਾ। ਜੇ ਅਸੀਂ ਕਹੀਏ ਕਿ ਅਸੀਂ ਕੁਝ ਕਰ ਰਹੇ ਹਾਂ ਜਾਂ ਤੁਸੀਂ ਕਹੋ ਕਿ ਅਸੀਂ ਪਾਲ ਰਹੇ ਹਾਂ, ਨਹੀਂ, ਬਸ ਉਹਦੀ ਬਿਧ ਬਣਾਈ ਹੋਈ ਹੈ। ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤਹਿ ਕੋ ਨਾ ਸਹਾਈ। ਹੁਣ ਰਜਨੀ ਕਹਿੰਦੀ ਆਪਾਂ ਪੂਰਬਲੇ ਜਨਮਾਂ ਦੇ ਇਕੱਠੇ ਹੋਏ ਆ, ਪਿਤਾ ਜੀ ਤੁਹਾਡਾ ਸਤਿਕਾਰ ਬਹੁਤ ਹੈ, ਤੁਸੀਂ ਸਾਨੂੰ ਜਨਮ ਦਿੱਤਾ, ਤੁਹਾਡੇ ਜਰੀਏ ਜਨਮ ਹੋਇਆ, ਤੁਸੀਂ ਸਾਡੀ ਪਰਵਰਿਸ਼ ਕੀਤੀ, ਸਾਨੂੰ ਵੱਡੇ ਕੀਤਾ, ਪਰ ਇਹ ਉਦਮ ਤੁਹਾਨੂੰ ਪਰਮਾਤਮਾ ਨੇ ਬਖਸ਼ਿਆ, ਕਿਉਂਕਿ ਉਹਨੂੰ ਗਿਆਨ ਸੀ, ਧਾਰਮਿਕ ਬਿਰਤੀ ਰੱਖਦੀ ਸੀ। ਮਾਤਾ ਪਿਤਾ ਦੇ ਜਰੀਏ ਅਸੀਂ ਸੰਸਾਰ ਤੇ ਆਉਂਦੇ ਹਾਂ, ਪਰ ਜੋਤ ਅਕਾਲ ਪੁਰਖ ਵਾਹਿਗੁਰੂ ਦੀ ਹੈ। ਉਹਨੂੰ ਮਾਣ ਸੀ। ਹੁਣ ਸੇਠ ਦੁਨੀ ਚੰਦ ਨੂੰ ਸਮਝਣ ਦੀ ਬਜਾਏ ਗੁੱਸਾ ਚੜ ਗਿਆ, ਕ੍ਰੋਧ ਚੜ ਗਿਆ। ਕਹਿੰਦਾ ਵੇਖ, ਇਹ ਤੇਰੀਆਂ ਭੈਣਾਂ ਨੇ ਛੇ, ਇਹ ਕਹਿੰਦੀਆਂ ਪਿਤਾ ਜੀ ਤੁਹਾਡਾ ਦਿੱਤਾ ਖਾਂਦੀ ਆ, ਤੇ ਤੂੰ ਕਹਿੰਦੀ ਆ ਕਿ ਮੈਂ ਪਰਮਾਤਮਾ ਦਾ ਦਿੱਤਾ ਖਾਂਦੀ। ਬੜਾ ਗੁੱਸੇ ਹੋਇਆ ਮਨ ਵਿੱਚ। ਕਹਿੰਦਾ ਮੈਂ ਵੇਖਦਾ ਫਿਰ ਪਰਮਾਤਮਾ ਤੁਹਾਨੂੰ ਕਿਵੇਂ ਖਾਣ ਨੂੰ ਦੇਵੇਗਾ, ਕਿਵੇਂ ਖਾਣ ਨੂੰ ਦਿੰਦਾ, ਮੈਂ ਵੇਖਦਾ ਕਰਕੇ। ਕਹਿੰਦੇ ਉਹਨੇ ਆਪਣੇ ਕੁਝ ਬੰਦਿਆਂ ਨੂੰ ਕਿਹਾ ਕਿ ਜਾਓ ਕੋਈ ਜਿੱਥੇ ਕੋਹੜੀ ਰਹਿੰਦੇ ਆ, ਕੋਈ ਆਸ਼ਰਮ ਦੇ ਵਿੱਚੋਂ ਇਹੋ ਜਿਹਾ ਕੋਹੜੀ ਲੱਭ ਕੇ ਲੈ ਕੇ ਆਓ ਜਿਹਨੂੰ ਕੋਹੜ ਦਾ ਰੋਗ ਹੋਵੇ। ਉਹ ਗਏ ਤੇ ਉਹਨਾਂ ਨੇ ਇੱਕ ਕੋਹੜੀ ਲੱਭ ਕੇ ਲੈ ਕੇ ਆਂਦਾ।
ਬੜਾ ਜਿਹੜੀਆਂ ਭੈਣਾਂ ਨੇ ਵੱਡੀਆਂ, ਉਹਨਾਂ ਨੇ ਬੜਾ ਸਮਝਾਇਆ, ਪਿਤਾ ਜੀ ਕੋਈ ਗੱਲ ਨਹੀਂ, ਇਹ ਛੋਟੀ ਹੈ, ਅਣਜਾਣ ਹੈ। ਤੇ ਮਾਂ ਨੇ ਵੀ ਸਮਝਾਇਆ ਵੀ ਕੋਈ ਗੱਲ ਨਹੀਂ, ਪਰ ਸੇਠ ਦੁਨੀ ਚੰਦ ਕਹਿੰਦੇ ਨਾ ਮੰਨਿਆ, ਉਹਨੂੰ ਗੁੱਸਾ ਉਹਦੇ ਦਿਮਾਗ ਤੇ ਹਾਵੀ ਸੀ। ਕਹਿੰਦਾ ਨਹੀਂ, ਮੈਂ ਵੇਖਣਾ ਚਾਹੁੰਦਾ, ਇਹਨੂੰ ਬਹੁਤ ਗਿਆਨ ਹੈ। ਤੇ ਜਦੋਂ ਕੋਹੜੀ ਭਾਲ ਕੇ ਲੈ ਕੇ ਅੰਦਰ, ਕਹਿੰਦਾ ਲੈ ਹੁਣ ਰਜਨੀ, ਮੈਂ ਤੈਨੂੰ ਇਸ ਕੋਹੜੀ ਦੇ ਲੜ ਲਾਉਣ ਲੱਗਾ। ਕਹਿੰਦੇ ਉੱਥੇ ਪੱਲਾ ਫੜਾ ਕੇ ਤੇ ਕੋਹੜੀ ਨਾਲ ਸ਼ਾਦੀ ਕਰ ਦਿੱਤੀ। ਹੁਣ ਤੁਰਦਾ ਤੇ ਉਹ ਹੈ ਨਹੀਂ ਸੀ। ਤੇ ਰਜਨੀ ਨੇ ਕੀ ਕਰਿਆ, ਟੋਕਰੀ ਵਿੱਚ ਬਹਾ ਲਿਆ ਉਹਨੂੰ। ਟੋਕਰੀ ਇਦਾਂ ਕੱਪੜਾ ਰੱਖ ਕੇ ਸਜਾ ਕੇ ਪ੍ਰਵਾਨ ਕੀਤਾ ਕਿ ਜਿਵੇਂ ਪਰਮਾਤਮਾ ਨੂੰ ਮਨਜ਼ੂਰ ਹੈ ਵੀ ਤੁਸੀਂ ਨਹੀਂ ਕਰ ਰਹੇ, ਇਹ ਵੀ ਉਹਦੀ ਖੇਡ ਹੈ, ਕੋਈ ਜਰੀਆ ਹੈ, ਅੱਗੇ ਜਾ ਕੇ ਪਤਾ ਲੱਗੇਗਾ, ਮੈਨੂੰ ਪ੍ਰਵਾਨ ਹੈ। ਤੇ ਰਜਨੀ ਨੇ ਉਹ ਕੋਹੜੀ ਨੂੰ ਬਹਾਇਆ ਟੋਕਰੀ ਦੇ ਵਿੱਚ ਤੇ ਆਪਣੇ ਸਿਰ ਦੇ ਉੱਪਰ ਰੱਖ ਲਿਆ। ਬੜਾ ਸਮਝਾਇਆ, ਰਜਨੀ ਤੂੰ ਸਮਝ ਜਾਏ, ਠੀਕ ਨਹੀਂ ਹੈ, ਅਜੇ ਵੀ ਮਾਫੀ ਮੰਗ ਲੈ ਪਿਤਾ ਤੋਂ। ਉਹ ਕਹਿੰਦੀ ਨਹੀਂ, ਮੇਰੇ ਕਰਮਾਂ 'ਚ ਲਿਖਿਆ ਹੀ ਏਦਾਂ, ਲੇਖ ਨਾ ਮਿਟਈ ਹੇ ਸਖੀ ਜੋ ਲਿਖਿਆ ਕਰਤਾਰ। ਜੋ ਕਰਤਾਰ ਨੇ ਲਿਖ ਦਿੱਤਾ ਭੈਣੋ, ਉਹਨੂੰ ਕੋਈ ਨਹੀਂ ਮਿਟਾ ਸਕਦਾ। ਮੇਰੇ ਕਰਮਾਂ 'ਚ ਜਿੰਨਾ ਸੁੱਖ ਸੀ ਮੈਂ ਲੈ ਲਿਆ। ਗਈ ਅਮੀਰੀ ਆਈ ਫਕੀਰੀ, ਸੌਦੇ ਨੇ ਤਕਦੀਰਾਂ ਦੇ। ਸੁਖੀ ਬਸੋ ਧਰਮ ਦੀਓ ਭੈਣੋ, ਅੱਜ ਨੇ ਮੇਲ ਅਖੀਰਾਂ ਦੇ। ਬਸ ਇੰਨਾ ਹੀ ਸੀ, ਕੋਈ ਗੱਲ ਨਹੀਂ, ਮੈਨੂੰ ਮੇਰੇ ਪਰਮਾਤਮਾ ਤੇ ਭਰੋਸਾ ਹੈ। ਵੇਖ, ਹਰਣਾਕਸ਼ ਵੀ ਆਪਣੇ ਪੁੱਤਰ ਪ੍ਰਹਿਲਾਦ ਨੂੰ ਇਦਾਂ ਕਹਿੰਦਾ ਸੀ ਤੇ ਪ੍ਰਹਿਲਾਦ ਆਪਣੇ ਧਰਮ ਤੇ ਪੂਰਾ ਰਿਹਾ ਤੇ ਪ੍ਰਹਿਲਾਦ ਦੀ ਲਾਜ ਰੱਖੀ, ਤੇ ਮੇਰੀ ਵੀ ਉਹ ਪਰਮਾਤਮਾ ਜ਼ਰੂਰ ਲਾਜ ਰੱਖੇਗਾ। ਤੁਰ ਪਈ ਘਰੋਂ ਤੇ ਵੇਖਣ ਵਾਲੇ ਵੇਖਦੇ ਆ ਵੀ ਲੜਕੀ ਬੜੀ ਚੰਗੀ ਹੈ, ਚੰਗੇ ਘਰ ਦੀ ਲੱਗਦੀ ਹੈ, ਚੰਗੇ ਬਸਤਰ ਪਾਏ ਹੋਏ ਨੇ, ਐਦਾਂ ਬੜਾ ਕੁਸ਼ਟ ਰੋਗ ਵਾਲਾ ਕੋਹੜੀ ਇਹਨੇ ਸਿਰ ਤੇ ਚੁੱਕਿਆ ਹੋਇਆ, ਕਹਾਣੀ ਕੀ ਹੈ? ਐਸਾ ਕਿਹੜਾ ਰਾਜ ਹੈ ਜੋ ਇਹ ਤੋਂ ਖੁੱਸ ਗਿਆ ਹੈ? ਤੇ ਬੜਾ ਸਾਂਭਿਆ ਉਹਨੂੰ, ਤੁਰਦੀ ਰਹੀ, ਕਿਤੇ ਬਹਾ ਕੇ ਚਲੀ ਜਾਂਦੀ ਹੈ ਤੇ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਦੀ ਹੈ ਤੇ ਦੋਨੇ ਛਕ ਲੈਂਦੇ ਨੇ, ਆਪਣੀ ਰਜਾ ਵਿੱਚ ਰਾਜੀ ਰਹਿੰਦੇ। ਤੇ ਜਦੋਂ ਇੱਕ ਦਿਨ ਕੋਹੜੀ ਨੇ ਕਿਹਾ ਕਿ ਰਜਨੀ, ਤੂੰ ਆਪਣੀ ਜਿੱਦ ਤੇ ਨਾ ਅੜੇ ਤਾਂ ਠੀਕ ਹੈ। ਵੇਖ, ਮੈਨੂੰ ਇਹੋ ਜਿਹੀ ਬਿਮਾਰੀ ਹੈ ਜੋ ਕਦੇ ਹਟਣ ਵਾਲੀ ਨਹੀਂ ਹੈ। ਤੂੰ ਐਦਾਂ ਕਰ, ਮੈਂ ਤੈਨੂੰ ਬੇਨਤੀ ਕਰਦਾ, ਤੂੰ ਮੈਨੂੰ ਛੱਡ ਜਾ, ਮੈਂ ਆਪੇ ਆਪਣਾ ਆਪ ਜਿਵੇਂ ਹੋਏਗਾ ਠੀਕ ਹੈ, ਤੂੰ ਮੈਨੂੰ ਛੱਡ ਕੇ ਚਲੀ ਜਾ। ਉਹ ਕਹਿੰਦੀ ਨਹੀਂ, ਮੈਂ ਪਰਮਾਤਮਾ ਦਾ ਹੁਕਮ ਲਿਆ ਹੈ, ਮੈਂ ਤੈਨੂੰ ਆਪਣਾ ਪਤੀ ਪਰਮੇਸ਼ਰ ਸਵੀਕਾਰ ਕਰ ਚੁੱਕੀ ਹਾਂ। ਤੇ ਪਤੀ ਪਰਮਾਤਮਾ ਇੱਕੋ ਹੀ ਵਾਰੀ ਸਵੀਕਾਰ ਕੀਤਾ ਜਾਂਦਾ, ਵਾਰੀ-ਵਾਰੀ ਨਹੀਂ। ਤੇ ਉਹ ਗੱਲ ਵੱਖਰੀ ਹੈ ਕਿ ਕੋਈ ਐਸੀ ਵਿਧ ਬਣ ਜੇ, ਪਰ ਮੈਂ ਜਿਉਂਦੇ ਜੀ ਤੈਨੂੰ ਨਹੀਂ ਛੱਡ ਸਕਦੀ। ਫਿਰ ਸਿਰ ਤੇ ਟੋਕਰੀ ਚੁੱਕਦੀ ਹੈ ਤੇ ਅੱਗੇ ਚਲੀ ਜਾਂਦੀ ਹੈ। ਵੇਖਣ ਵਾਲੇ ਹੈਰਾਨ ਹੁੰਦੇ ਕਿ ਵੇਖਣ ਨੂੰ ਇਹ ਲੱਗਦੀ ਨਹੀਂ ਕਿ ਇਦਾਂ ਕਿਸੇ ਗਰੀਬ ਦੀ ਲੜਕੀ ਹੈ, ਤੇ ਪਰਮੇਸ਼ਰ ਦੇ ਭਾਣੇ ਦੇ ਅੰਦਰ ਸਦਾ ਆਪਣੇ ਅੰਦਰ ਉਹਨੂੰ ਚਿਤਵਦੀ ਰਹਿੰਦੀ ਹੈ ਕਿ ਜੋ ਤੈਨੂੰ ਚੰਗਾ ਲੱਗਦਾ ਉਹ ਪ੍ਰਵਾਨ ਹੈ। ਤੇ ਤੁਰਦੀ ਤੁਰਦੀ ਜਦੋਂ ਪਰਮਾਤਮਾ ਨੇ ਖੇਡ ਵਰਤਾਉਣੀ ਹੁੰਦੀ ਹੈ, ਉਸ ਧਰਤੀ ਤੇ ਪਹੁੰਚਦੀ ਆ ਜਿੱਥੇ ਹਰਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਬਣਿਆ ਹੋਇਆ, ਅੰਮ੍ਰਿਤਸਰ ਸਾਹਿਬ। ਉਦੋਂ ਕੀ ਸੀ, ਇੱਕ ਛਪੜੀ ਦਾ ਰੂਪ ਸੀ ਤੇ ਚਾਰੇ ਪਾਸੇ ਦਰਖਤ ਲੱਗੇ ਹੋਏ ਆ, ਜਿਵੇਂ ਇੱਕ ਜੰਗਲ ਹੋਵੇ, ਛਪੜੀ ਹੋਵੇ। ਇਹਨੇ ਛਾਂ ਵੇਖੀ ਤੇ ਇੱਕ ਬੇਰੀ ਆ, ਉਹਦੇ ਥੱਲੇ ਆਪਣੇ ਪਿੰਗਲੇ ਪਤੀ ਨੂੰ, ਕੋਹੜੀ ਨੂੰ ਬਹਾਇਆ ਤੇ ਕਹਿੰਦੀ ਹੈ, ਮੈਂ ਤੇਰੇ ਵਾਸਤੇ ਕੋਈ ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕਰਦੀ ਆ ਤੇ ਤੁਸੀਂ ਇੱਥੇ ਬੈਠੋ। ਤੇ ਆਪ ਚਲੀ ਗਈ। ਉਹ ਬੈਠਾ ਰਿਹਾ, ਵੇਖਦਾ, ਸੋਚਦਾ ਕਿ ਹੇ ਪ੍ਰਮਾਤਮਾ, ਇਹ ਤੂੰ ਕੀ ਖੇਡ ਰਚਾ ਰਿਹਾ? ਇਹ ਮੇਰੇ ਲਾਇਕ ਨਹੀਂ ਸੀ, ਮੇਰੇ ਯੋਗ ਨਹੀਂ ਸੀ, ਤੇ ਇਹ ਵਿਚਾਰੀ ਇਹ ਕਿਹੜੇ ਦੁੱਖਾਂ ਦਾ ਸਾਹਮਣਾ ਕਰ ਰਹੀ ਹੈ। ਤੇ ਥੋੜੀ ਦੇਰ ਬਾਅਦ ਜਦੋਂ ਇਹਨੇ ਵੇਖਿਆ ਕਿ ਉਹ ਪਰਮਾਤਮਾ ਕਾਵਾਂ ਤੋਂ ਵੀ ਹੰਸ ਬਣਾ ਸਕਦਾ, ਕਾਂ ਬਿਰਤੀ ਨੂੰ ਵੀ ਹੰਸ ਵਰਗੀ ਬਿਰਤੀ ਬਣਾ ਸਕਦਾ। ਪਰ ਉੱਥੇ ਇਹਨੇ ਇੱਕ ਕੌਤਕ ਵੇਖਿਆ। ਕਹਿੰਦੇ ਵੀ ਕਾਲੇ ਕਾਂ ਆਉਂਦੇ ਆ, ਚੂੰਬੀ ਮਾਰਦੇ ਆ ਤੇ ਚਿੱਟੇ ਹੋ ਕੇ ਨਿਕਲ ਜਾਂਦੇ ਆ। ਇਹਦੀ ਨਿਗਾਹ ਜਦੋਂ ਪਈ, ਇਹਨੇ ਵੇਖਿਆ ਵੀ ਇਹ ਕੀ ਕੌਤਕ ਹੈ ਪਰਮਾਤਮਾ ਦਾ, ਇਹ ਕੀ ਖੇਡ ਵਰਤ ਰਹੀ ਹੈ। ਜਦੋਂ ਉਹਨੇ ਹੰਕਾਰ ਤੋੜਨਾ ਹੋਵੇ ਕਿਸੇ ਦਾ ਤੇ ਕੋਈ ਸਥਾਨ, ਕੋਈ ਜਗ੍ਹਾ ਪ੍ਰਗਟ ਕਰਨੀ ਹੋਵੇ ਤੇ ਪਰਮਾਤਮਾ ਫਿਰ ਇਹ ਖੇਡਾਂ ਵਰਤਾਉਂਦਾ ਹੈ। ਤੇ ਜਦੋਂ ਇਹਨੇ ਵੇਖਿਆ ਅੱਗੇ ਹੋਇਆ, ਇੱਕ ਡਾਹਣੀ ਨੂੰ ਹੱਥ ਪਾਉਂਦਾ ਤੇ ਆਪ ਵੀ ਉਹ ਪਾਣੀ ਦੇ ਵਿੱਚ ਜਦੋਂ ਚੁੰਬੀ ਲਾਈ, ਪਾਣੀ ਸਰੀਰ ਤੇ ਲੱਗਿਆ ਤੇ ਕਹਿੰਦੇ ਆ ਵੀ ਸਰੀਰ ਸੀ ਨਾ ਜਿਹੜਾ, ਉਹ ਕੰਚਨ ਵਰਗਾ ਹੋ ਗਿਆ। ਆਖੋ ਸਤਨਾਮ। ਠੀਕ ਹੋ ਗਿਆ। ਪਰ ਜਿਹੜਾ ਉਹ ਟਾਹਣੀ ਨੂੰ ਹੱਥ ਪਾਇਆ ਹੋਇਆ ਸੀ, ਉਹ ਕੁਦਰਤੀ ਉਹ ਤੇ ਰਹਿ ਗਿਆ, ਥੋੜਾ ਜਿਹਾ ਕੋਹੜ ਬਿਮਾਰੀ ਰਹਿ ਗਈ। ਤੇ ਥੋੜੇ ਟਾਈਮ ਬਾਅਦ ਉਹ ਰਜਨੀ ਵਾਪਸ ਆਉਂਦੀ ਆ, ਉਹ ਵੇਖਦੀ ਐ ਉਹੀ ਕੋਹੜੀ ਪਰ ਨੌ ਬਰ ਨੌ ਖੜਾ ਹੈ, ਬੜਾ ਸੋਹਣਾ ਸਰੀਰ ਹੈ। ਇਹ ਵੇਖ ਕੇ ਡਰ ਗਈ, ਹੈਰਾਨ ਹੋ ਗਈ ਵੇਖ ਕੇ। ਉਹ ਜਾ ਕੇ ਕਹਿੰਦੀ, ਜੀ ਇੱਥੇ ਮੇਰਾ ਪਤੀ ਬੈਠਾ ਸੀ ਕੋਹੜੀ, ਉਹ ਕਿੱਥੇ ਚਲਾ ਗਿਆ? ਉਹ ਕਹਿੰਦਾ ਵੀ ਰਜਨੀ, ਉਹ ਗਿਆ ਕਿਤੇ ਨਹੀਂ, ਉਹ ਤੇ ਮੈਂ ਹੀ ਆ। ਉਹ ਕਹਿੰਦੀ, ਨਹੀਂ ਨਹੀਂ, ਤੁਸੀਂ ਵੇਖਿਆ ਹੋਣਾ ਜਦੋਂ ਮੈਂ ਉਹਨੂੰ ਬਹਾ ਕੇ ਗਈ ਆ, ਤੇ ਤੁਸੀਂ ਧੋਖਾ ਕਰ ਰਹੇ ਹੋ, ਤੁਸੀਂ ਮੇਰੇ ਪਤੀ ਨਹੀਂ ਹੋ ਸਕਦੇ। ਉਹ ਤੇ ਕੋਹੜ ਦਾ ਮਾਰਿਆ ਹੋਇਆ, ਉਹਨਾਂ ਨੂੰ ਮੈਂ ਟੋਕਰੀ ਵਿੱਚ ਬਹਾ ਕੇ ਗਈ ਆ। ਤੇ ਜਦੋਂ ਵੇਖਿਆ, ਉਹ ਕਹਿੰਦਾ, ਆ ਵੇਖ, ਟੋਕਰੀ ਪਈ ਆ ਤੇ ਮੈਂ ਹੀ ਤੇਰਾ ਪਤੀ ਹਾਂ। ਪਰ ਰਜਨੀ ਨੂੰ ਵਿਸ਼ਵਾਸ ਨਾ ਆਇਆ। ਜਦੋਂ ਆਪਸ ਵਿੱਚ ਝਗੜਾ ਕਰਨ ਲੱਗੇ ਦੋਵੇਂ ਜਾਣੇ, ਤੇ ਕੋਲ ਕੁਝ ਕਿਸਾਨ ਫਿਰਦੇ ਆ ਕੰਮ ਕਰਨ ਵਾਲੇ, ਉਹ ਨੇੜੇ ਆ ਗਏ, ਕਹਿੰਦੇ ਕੀ ਗੱਲ ਹੋ ਗਈ? ਉਹਨੇ ਦੱਸੀ ਵੀ ਇਸ ਤਰ੍ਹਾਂ ਕਰਕੇ ਮੈਂ ਆਪਣੇ ਪਤੀ ਨੂੰ ਬਹਾਇਆ ਇੱਥੇ, ਇਹ ਕਹਿੰਦਾ ਵੀ ਇਹ ਕੌਤਕ ਵਰਤਿਆ, ਇਹ ਖੇਡ ਵਰਤੀ ਤੇ ਮੈਂ ਠੀਕ ਹੋ ਗਿਆ, ਪਰ ਇਹ ਮੰਨਦੀ ਕੋਈ ਨਹੀਂ। ਉਹ ਕਹਿੰਦੇ ਤੁਸੀਂ ਇੱਦਾਂ ਕਰੋ, ਇੱਥੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਰਹਿੰਦੇ ਆ ਤੇ ਤੁਸੀਂ ਉਹਨਾਂ ਕੋਲ ਚਲੇ ਜਾਓ, ਉਹ ਦੁਨੀਆ ਦੇ ਦੁੱਖ ਦਰਦ ਸੁਣਦੇ ਆ ਤੇ ਤੁਹਾਡਾ ਵੀ ਸੁਣਨਗੇ, ਤੁਹਾਡਾ ਫੈਸਲਾ ਉਹ ਆਪੇ ਕਰਨਗੇ। ਕਹਿੰਦੇ ਦੋਵੇਂ ਜਾਣੇ ਧੰਨ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਕੋਲ ਚਲੇ ਗਏ। ਬੈਠ ਕੇ ਜਾ ਕੇ ਦੱਸੀ ਸਾਰੀ ਕਹਾਣੀ ਵੀ ਇਦਾਂ ਹੋਇਆ ਜੀ, ਮੇਰੇ ਪਤੀ ਨੂੰ ਬੜਾ ਹੰਕਾਰ ਹੋਇਆ, ਮਾਣ ਹੋਇਆ, ਉਹਨੂੰ ਭੁਲੇਖਾ ਸੀ ਕਿ ਸ਼ਾਇਦ ਮੈਂ ਆਪਣੇ ਪਰਿਵਾਰ ਨੂੰ ਪਾਲ ਰਿਹਾ ਹਾਂ, ਪਰ ਮੈਂ ਕਿਹਾ ਨਹੀਂ ਪਿਤਾ ਜੀ, ਮੈਂ ਸੰਸਕਾਰ ਲੈਤੇ ਆ, ਮੈਂ ਸਿੱਖਿਆ, ਮੈਂ ਨਾਨਕੇ ਘਰ ਰਹੀ ਆ ਵੀ ਜੋ ਦੇ ਰਿਹਾ ਸਭ ਨੂੰ ਉਹ ਪਰਮਾਤਮਾ ਦੇ ਰਿਹਾ ਹੈ, ਸਭ ਦੀ ਪਾਲਣਾ ਉਹ ਪਰਮਾਤਮਾ ਕਰ ਰਿਹਾ ਹੈ, ਉਹਨੇ ਹੀ ਸਾਡੇ ਵਿੱਚ ਜੋਤ ਰੱਖੀ ਹੈ। ਪਰ ਮੇਰਾ ਪਿਤਾ ਨੂੰ ਇਹਨਾਂ ਗੱਲਾਂ ਤੇ ਕੋਈ ਵਿਸ਼ਵਾਸ ਨਹੀਂ ਆਇਆ, ਉਹਨੇ ਬੜਾ ਮਾਣ ਕੀਤਾ, ਉਹ ਗੁੱਸੇ 'ਚ ਆਇਆ, ਮੈਨੂੰ ਕੋਹੜੀ ਨਾਲ ਵਿਆਹ ਦਿੱਤਾ। ਪਰ ਇੱਥੇ ਜਦੋਂ ਆਏ, ਉਹ ਛਪੜੀ ਤੇ ਬੈਠੇ, ਇਹ ਕੌਤਕ ਵਰਤਿਆ, ਹੁਣ ਮੈਨੂੰ ਸਮਝ ਨਹੀਂ ਆਉਂਦੀ। ਤੇ ਜਦੋਂ ਵੇਖਿਆ, ਉਹਨੇ ਵਿਖਾਇਆ, ਕਹਿੰਦਾ ਦੇਖੋ ਜੀ, ਥੋੜੀ ਜੀ ਮੈਨੂੰ ਰਹਿੰਦੀ ਆ ਬਿਮਾਰੀ, ਅਜੇ ਮੇਰੇ ਹੱਥ ਦੇ ਉੱਪਰ ਹੈ। ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇਹ ਇੱਕ ਵਿਧ ਬਣੀ ਹੈ, ਇਹ ਜਰੀਆ ਸੀ, ਤੁਹਾਡੇ ਜਰੀਏ ਇਹ ਜੋ ਅਸਥਾਨ ਹੈ ਇਹ ਪ੍ਰਗਟ ਹੋਣਾ ਸੀ। ਅੱਜ ਵੀ ਆਪਾਂ ਬੇਰੀ ਉੱਥੇ ਵੇਖਦੇ ਹਾਂ, ਜੋ ਆਪਾਂ ਕਹਿੰਦੇ ਆ ਵੀ ਇਹ ਬੇਰੀ ਬੀਬੀ ਰਜਨੀ ਵਾਲੀ ਬੇਰੀ ਹੈ, ਉਦੋਂ ਛੱਪੜ ਹੁੰਦਾ ਸੀ। ਇਹ ਅੰਮ੍ਰਿਤ ਦਾ ਕੁੰਡ ਹੈ, ਇਹ ਛੱਪੜ ਦਾ ਪਾਣੀ ਨਹੀਂ। ਜਿੱਥੇ 24 ਘੰਟੇ ਬੰਦਗੀ ਹੁੰਦੀ ਹੋਵੇ, ਜਿੱਥੇ ਸਿਮਰਨ ਹੁੰਦਾ ਹੋਵੇ, ਉੱਥੇ ਉਹ ਤੇ ਘਰ ਵਿੱਚ ਵੀ ਉਹੋ ਜਿਹੀਆਂ ਤਰੰਗਾਂ, ਵਾਈਬ੍ਰੇਸ਼ਨ ਪੈਦਾ ਹੋ ਜਾਂਦੀ ਹੈ ਜਿੱਥੇ ਨਾਮ ਜਪਿਆ ਜਾਂਦਾ। ਤੇ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਦੇਖ ਬੇਟਾ ਰਜਨੀ, ਇਹੀ ਤੇਰਾ ਪਤੀ ਹੈ। ਤੇ ਦੋਵੇਂ ਜਾਣੇ ਜਦੋਂ ਆਪਣੇ ਘਰ ਗਏ ਕਿ ਆਪਾਂ ਚੱਲਦੇ ਆ, ਮੈਂ ਦੱਸਦੀ ਆ ਆਪਦੇ ਪਿਤਾ ਜੀ ਨੂੰ ਕਿ ਉਹ ਪਰਮਾਤਮਾ ਕਿੱਡਾ ਕੁ ਵੱਡਾ ਸਮਰੱਥ ਹੈ, ਤੁਸੀਂ ਮਾਣ ਕਰ ਰਹੇ ਸੀ। ਜਦੋਂ ਜਾ ਕੇ ਦੇਖਿਆ ਤੇ ਸਾਰੀ ਗੱਲ ਦੱਸੀ ਸੇਠ ਦੁਨੀ ਚੰਦ ਨੂੰ, ਕਹਿੰਦੇ ਉਹਨੇ ਮਾਫੀ ਮੰਗੀ, ਪਤਾ ਵੀ ਕੀਤਾ ਸਾਰਾ ਕਿ ਕਿਵੇਂ ਹੋਇਆ। ਜਦੋਂ ਪਤਾ ਲੱਗਾ ਕਿ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ, ਕਿਰਪਾ ਕੀਤੀ ਹੈ, ਕਹਿਣ ਲੱਗਾ ਕਿ ਤੇਰਾ ਪਰਮਾਤਮਾ ਬਹੁਤ ਵੱਡਾ ਹੈ ਬੇਟਾ, ਤੇਰਾ ਗੁਰੂ ਸਮਰੱਥ ਹੈ, ਸਭ ਨੂੰ ਉਹ ਪਾਲ ਰਿਹਾ ਹੈ। ਸੋ ਗੱਲ ਚੇਤੇ ਆ ਗਈ, ਆਪਾਂ ਸ਼ਬਦ ਪੜ੍ਹ ਰਹੇ ਸੀ, ਕਹਾਂ ਨਰ ਗਰਬਸ ਥੋਰੀ ਬਾਤ, ਕਿ ਥੋੜੀ ਜਿਹੀ ਗੱਲ ਪਿੱਛੇ, ਭਾਵ ਇਸ ਚੰਦ ਰੋਜ਼ਾ ਜ਼ਿੰਦਗੀ ਪਿੱਛੇ ਐ ਮਨੁੱਖ ਤੂੰ ਕਿਉਂ ਮਾਣ ਕਰਦਾ ਹੈ? ਮਣ 10 ਨਾਜ ਟਕਾ ਚਾਰ ਗਾਂਠੀ ਐਡੋ ਟੇਡੋ ਜਾਤ, ਵੀ 10 ਮਣ ਦਾਣੇ ਜਾਂ 4 ਟੱਕੇ ਜੇ ਪੱਲੇ ਹੋ ਗਏ ਤਾਂ ਕੀ ਹੋਇਆ, ਕਿਉਂ ਤੂੰ ਇਤਨਾ ਆਕੜ ਕੇ ਤੁਰਦਾ ਹੈ? ਐਂਡੋ ਟੇਂਡੋ ਜਾਤ ਭਾਵ ਆਕੜ ਕੇ ਤੁਰਨਾ।
ਦਿਵਸ ਚਾਰ ਕੀ ਕਰੋ ਸਾਹਿਬੀ, ਜੈਸੇ ਵਣ ਹਰ ਪਾਤ। ਭਾਵ ਤਾਂ ਵੀ 4 ਦਿਨ ਦੀ ਸਰਦਾਰੀ ਕਰ ਲਵੋਗੇ, ਆਖਰ ਛੱਡ ਕੇ ਜਾਣਾ ਪੈਂਦਾ। ਜਿਵੇਂ ਜੰਗਲ ਦੇ ਹਰ ਪੱਤੇ 4 ਦਿਨ ਹੀ ਹਰੇ ਰਹਿੰਦੇ ਆ ਤੇ ਫਿਰ ਸੁੱਕ ਕੇ ਸੜ ਜਾਂਦੇ ਆ। ਨਾ ਕੋਊ ਲੈ ਆਇਓ ਇਹੋ ਧਨ, ਨਾ ਕੋਊ ਲੈ ਜਾਤ। ਦੁਨੀਆ ਦਾ ਇਹ ਮਾਲ ਧਨ ਨਾ ਕੋਈ ਬੰਦਾ ਜੰਮਣ ਵੇਲੇ ਆਪਣੇ ਨਾਲ ਲੈ ਕੇ ਆਇਆ ਹੈ ਤੇ ਨਾ ਕੋਈ ਮਰਨ ਵੇਲੇ ਇਹ ਧਨ ਨਾਲ ਲੈ ਕੇ ਜਾਂਦਾ ਹੈ। ਵੇਖੋ, ਰਾਵਣ ਹੂੰ ਤੇ ਅਧਿਕ ਛਤਰਪਤ, ਖਿਨ ਮੈਂ ਗਏ ਬਿਲਾਤ। ਰਾਵਣ ਤੋਂ ਵੀ ਵੱਡੇ ਵੱਡੇ ਰਾਜੇ ਇੱਕ ਪਲਕ ਵਿੱਚ ਇੱਥੋਂ ਚੱਲ ਵਸੇ ਤੇ ਸਭ ਕੁਝ ਇੱਥੇ ਹੀ ਰਹਿ ਗਿਆ। ਹਰ ਕੇ ਸੰਤ ਸਦਾ ਥਿਰ ਪੂਜੋ, ਜੋ ਹਰ ਨਾਮ ਜਪਾਤ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ, ਮਨੁੱਖ, ਜਨਮ ਮਰਨ ਦਾ ਗੇੜ ਹਰੇਕ ਦੇ ਸਿਰ ਉੱਤੇ ਹੈ। ਸਿਰਫ ਪਰਮਾਤਮਾ ਦੇ ਸੰਤ ਜਨ ਗੁਰਮੁਖ ਹੀ ਹਨ ਜੋ ਸਦਾ ਅਟਲ ਰਹਿੰਦੇ ਹਨ, ਜੋ ਮੁੜ ਮੁੜ ਮੌਤ ਦਾ ਸ਼ਿਕਾਰ ਨਹੀਂ ਹੁੰਦੇ। ਉਹਨਾਂ ਦੀ ਸੇਵਾ ਕਰੋ, ਉਹਨਾਂ ਦੀ ਸੰਗਤ ਕਰੋ ਤੇ ਉਹ ਪਰਮਾਤਮਾ ਦਾ ਨਾਮ ਆਪ ਸਿਮਰਦੇ ਹਨ ਤੇ ਹੋਰਾਂ ਨੂੰ ਵੀ ਜਪਾਉਂਦੇ ਹਨ। ਜਿਨ ਕੋ ਕਿਰਪਾ ਕਰਤ ਹੈ ਗੋਵਿੰਦ, ਤੇ ਸਤ ਸੰਗ ਮਿਲਾਤ। ਪਰਮਾਤਮਾ ਜਿਨ੍ਹਾਂ ਉੱਤੇ ਮਿਹਰ ਕਰਦਾ ਹੈ, ਉਹਨਾਂ ਨੂੰ ਐਸੇ ਸੰਤ ਜਨਾਂ ਦੀ ਸੰਗਤ ਵਿੱਚ ਮਿਲਾ ਦਿੰਦਾ ਹੈ। ਮਾਤ ਪਿਤਾ ਬੰਤਾ ਸੁਤਵੰਤ, ਅੰਤ ਨਾ ਚਲਤ ਸੰਗਾਤ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਹੇ ਕਾਮਲੇ, ਵੇਖ ਤੇਰਾ ਪਰਿਵਾਰ, ਮਾਂ, ਪਿਓ, ਵਹੁਟੀ, ਪੁੱਤਰ, ਧਨ, ਇਹਨਾਂ ਵਿੱਚੋਂ ਕੋਈ ਵੀ ਅਖੀਰ ਵੇਲੇ ਨਾਲ ਨਹੀਂ ਤੁਰਦਾ। ਕਹਿਤ ਕਬੀਰ ਰਾਮ ਭਜ ਬਉਰੇ, ਜਨਮ ਅਕਾਰਥ ਜਾਤ। ਕਬੀਰ ਜੀ ਆਖਦੇ ਹਨ, ਇੱਕ ਪ੍ਰਭੂ ਹੀ ਸਾਥੀ ਬਣਦਾ ਹੈ ਤੇ ਪ੍ਰਮਾਤਮਾ ਦਾ ਨਾਮ ਸਿਮਰਨ, ਸਿਮਰਨ ਤੋਂ ਬਿਨਾ ਜੀਵਨ ਹੈ ਜਿਹੜਾ ਉਹ ਵਿਅਰਥ ਜਾਂਦਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।